ਨਾ ਚਾਹੁੰਦੇ ਹੋਏ ਵੀ ਕਿਸਾਨ ਤੋਂ ਕੁਛ ਨਾ ਕੁਛ ਗਲਤੀ ਹੋ ਜਾਂਦੀ ਹੈ। ਜਿਵੇਂ ਕਿ ਆਹ ਦੋ ਦਿਨ ਪਹਿਲਾਂ ਇੱਕ ਕਿਸਾਨ ਵੀਰ ਮੇਰੇ ਕੋਲ ਆਏ ਤਾਂ ਉਹਨਾਂ ਨੇ ਸਾਫ਼ ਅਤੇ ਸਪਸ਼ਟ ਹੀ ਕਿਹਾ ਕਿ ਭਾਈ ਇਹ ਮੇਰੀ ਜਿਹੜੀ ਝੋਨਾ ਦਸ ਦਿਨ ਹੋ ਗਏ ਝੋਨਾ ਲੱਗੇ ਨੂੰ, ਝੋਨਾ ਮੇਰਾ ਚੱਲ ਨਹੀਂ ਰਿਹਾ। ਤਾਂ ਮੈਂ ਅਚਾਨਕ ਹੀ ਪੁੱਛਿਆ ਖੇਤ 'ਚ ਕੀ ਗੱਲ ਸੀ? ਖੇਤ 'ਚ ਵੱਲਾਂ ਬੀਜੀਆਂ ਸੀਗੀਆਂ ਅਤੇ ਕੱਦੂ ਕਰਕੇ ਝੋਨਾ ਲਾਇਆ, ਅਤੇ ਮੇਰੇ ਮਨ 'ਚ ਪਹਿਲਾ ਸਵਾਲ ਇਹੀ ਗਿਆ ਕਿ ਖੇਤ ਪੋਲਾ ਹੋਏਗਾ। ਖੇਤ ਜਾ ਕੇ ਦੇਖਿਆ, ਖੇਤ ਦੇ ਹਾਲਾਤ ਠੀਕ ਨਾ ਲੱਗੇ। ਜਦੋਂ ਉਹਨੂੰ ਬੂਟੇ ਨੂੰ ਪੱਟ ਕੇ ਦੇਖਿਆ ਤਾਂ ਜਿਵੇਂ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ ਕਿ ਬੂਟਾ ਜਿਹੜਾ ਹੈਗਾ ਉਹ ਤੁਹਾਡਾ ਜਿੱਥੇ ਲਗਭਗ ਇੱਕ ਇੰਚ ਡੂੰਘਾ ਲੱਗਣਾ ਚਾਹੀਦਾ ਸੀਗਾ, ਬੂਟਾ ਤਿੰਨ ਇੰਚ, ਸਾਢੇ ਤਿੰਨ ਇੰਚ ਡੂੰਘਾ ਲੱਗਿਆ ਹੋਇਆ। ਸਾਢੇ ਤਿੰਨ ਇੰਚ ਬੂਟਾ ਡੂੰਘਾ ਲੱਗਿਆ, ਜਿਵੇਂ ਫੋਟੋ ਦੇਖ ਰਹੇ ਹੋ, ਉਹ ਵਾਧਾ ਥੋੜ੍ਹੇ ਕਰੇਗਾ, ਉਹਨੇ ਜੜ੍ਹ ਹੀ ਨਹੀਂ ਬਣਾਉਣੀ। ਹੁਣ ਆਹ ਮੇਰੇ ਹੱਥ 'ਚ ਦੇਖੋ, ਇੱਕ ਪਾਸੇ ਉਹ ਬੂਟਾ ਜਿਹੜਾ ਸਹੀ ਟ ਜਗ੍ਹਾ 'ਤੇ ਲੱਗਿਆ, ਮੈਂ ਕਿਹਾ ਪੂਰੀ ਲਗਭਗ ਇੱਕ ਇੰਚ ਦੀ ਡੂੰਘਾਈ 'ਤੇ ਲੱਗਿਆ। ਇੱਕ ਪਾਸੇ ਇਹ ਡੂੰਘਾ ਲੱਗਿਆ ਬੂਟਾ, ਜਿੰਨਾ ਚਿੱਟਾ ਚਿੱਟਾ ਥਾਂ ਦਿਸਦਾ ਇੰਨਾ ਉਹ ਡੂੰਘਾਈ 'ਤੇ ਹੈ। ਆਹ ਬੂਟੇ ਨੂੰ ਲੱਗਣ ਹੋਏ ਤਿੰਨ ਦਿਨ ਹੋਏ ਆ ਅਤੇ ਆਹ ਬੂਟੇ ਲੱਗਣ ਨੂੰ ਅੱਠ ਤੋਂ ਦਸ ਦਿਨ ਹੋ ਗਏ ਹੈ ਅਤੇ ਡੂੰਘਾਈ ਵਾਲੇ ਨੂੰ ਉਹਦੇ ਨਾਲੋਂ ਤਿੰਨ ਦਿਨ ਵਾਲਾ ਬੂਟਾ ਜ਼ਿਆਦਾ ਕਾਮਯਾਬ ਹੈ। ਮਤਲਬ ਕੀ ਹੈ ਕਿ ਇਸ ਚੀਜ਼ ਨੂੰ ਕਿਸਾਨ ਵੀ ਧਿਆਨ ਦੇਣ, ਇਹਦਾ ਕੋਈ ਇਲਾਜ ਨਹੀਂ ਹੈਗਾ। ਹੁਣ ਕਿਸਾਨ ਵੀਰ ਨੂੰ ਇਹ ਹੈ ਕਿ ਮੈਂ ਸਲਫਰ ਪਾ ਲਵਾਂ, ਮੈਂ ਕੋਈ ਫਲਾਨਾ ਪ੍ਰੋਡਕਟ ਪਾ ਲਾਂ, ਮੇਰਾ ਝੋਨਾ ਚੱਲ ਪਏ। ਤੁਸੀਂ ਜੋ ਮਰਜ਼ੀ ਪਾ ਲਓ, ਝੋਨਾ ਨਹੀਂ ਚੱਲਣਾ। ਝੋਨੇ ਨੂੰ ਉਹੀ ਤੁਹਾਡੇ ਜਿਹੜੇ ਹੈਗੇ ਆ ਦਸ ਤੋਂ ਪੰਦਰਾਂ ਦਿਨ ਵੱਧ ਲੱਗਣੇ ਹੀ ਲੱਗਣੇ ਆ। ਹੁਣ ਆਹ ਦੇਖੋ, ਬੂਟੇ ਨੇ ਆਪਣੇ ਉੱਪਰ ਆ ਕੇ ਜੜ੍ਹ ਬਣਾਉਣੀ ਸ਼ੁਰੂ ਕਰਤੀ ਹੈ। ਜਦੋਂ ਉੱਤੇ ਆ ਕੇ ਜੜ੍ਹ ਬਣਾਉਣੀ ਸ਼ੁਰੂ ਕਰਤੀ ਹੈ ਤਾਂ ਜਦੋਂ ਇਹ ਜੜ੍ਹ ਬਿਲਕੁਲ ਜ਼ਮੀਨ ਦੇ ਬਰਾਬਰ ਪੱਧਰ 'ਤੇ ਬਣੇਗੀ, ਉਸ ਸਮੇਂ ਝੋਨਾ ਚੱਲੇਗਾ। ਅਤੇ ਝੋਨਾ ਪਹਿਲਾਂ ਟਰਾਈ ਕਰੇਗਾ ਅਲੱਗ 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 ਜਗ੍ਹਾ 'ਤੇ ਜੜ੍ਹ ਬਣਾਉਣ ਦੀ ਕਿ ਇੱਥੇ ਬਣਾ ਕੇ ਦੇਖ ਲਾਂ, ਨਹੀਂ ਇੱਥੇ ਤਾਂ ਜਿਹੜਾ ਹੈਗਾ ਆਕਸੀਜਨ ਦੀ ਘਾਟ ਹੈ, ਫਿਰ ਉੱਪਰ ਬਣਾਏਗਾ। ਜਦੋਂ ਉਹਨੂੰ ਬਿਲਕੁਲ ਐਕੂਰੇਟ ਸਹੀ ਜਗ੍ਹਾ ਮਿਲ ਗਈ, ਉਸ ਸਮੇਂ ਝੋਨਾ ਜਿਹੜਾ ਹੈਗਾ ਚੱਲੇਗਾ। ਅਤੇ ਕਿਸਾਨ ਕੀ ਹੈ, ਦਸ ਦਿਨ ਤੱਕ ਕਿਸਾਨ ਦੇਖਦਾ ਝੋਨਾ ਚੱਲਦਾ ਕਿ ਨਹੀਂ ਚੱਲਦਾ। ਦਸਾਂ ਦਿਨਾਂ ਬਾਅਦ ਪ੍ਰੋਡਕਟ ਪਾਉਣੇ ਸ਼ੁਰੂ ਕਰਦਾ, ਇੱਕ ਪ੍ਰੋਡਕਟ ਪਾ ਲਿਆ, ਨਹੀਂ ਚੱਲਿਆ, ਫਿਰ ਦੂਜਾ ਪ੍ਰੋਡਕਟ ਪਾ ਲਿਆ। ਇੰਨੇ ਦੇਰ ਨੂੰ ਜਿਹੜਾ ਹੈਗਾ ਬੂਟਾ ਆਪਦਾ ਪੰਦਰਾਂ ਦਿਨ ਦਾ ਪ੍ਰੋਸੈਸ ਪੂਰਾ ਕਰ ਲੈਂਦਾ ਅਤੇ ਬੂਟਾ ਆਪਦਾ ਉੱਪਰ ਜਿਹੜਾ ਬਣਾ ਲੈਂਦਾ, ਬੂਟਾ ਵਧਣਾ ਸ਼ੁਰੂ ਹੋ ਜਾਂਦਾ। ਫਿਰ ਆਪਾਂ ਸੋਚਦੇ ਹਾਂ ਪਤਾ ਨਹੀਂ ਦਵਾਈ ਨੇ ਕੰਮ ਕਰ ਗਈ, ਲੇਕਿਨ ਨਹੀਂ, ਝੋਨਾ ਉੱਚਾ ਲਾਓ। ਜੇ ਆਪਦਾ ਸਹੀ ਜਗ੍ਹਾ 'ਤੇ ਝੋਨਾ ਲਾਓਗੇ ਤਾਂ ਹੀ ਝੋਨਾ ਟਾਈਮ ਸਿਰ ਚੱਲੇਗਾ। ਜੇ ਡੂੰਘਾ ਲਾ ਤਾ ਉਹ ਪੰਦਰਾਂ ਦਿਨ ਨਹੀਂ ਚੱਲਣਾ, ਤੁਹਾਡੇ ਖਰਚੇ ਵੀ ਹੋਈ ਜਾਣਗੇ ਅਤੇ ਤੁਹਾਡਾ ਤੁਸੀਂ ਉਹਨੂੰ ਐਂ ਸਮਝੋਗੇ ਕਿ ਮੈਂ ਝੋਨਾ ਲਾਇਆ ਹੀ ਪੰਦਰਾਂ ਦਿਨ ਹੈ। ਤੁਹਾਡੀ ਕੀਤੀ ਹੋਈ ਜਲਦਬਾਜ਼ੀ ਤੁਹਾਡੇ ਕਿਸੇ ਕੰਮ ਨਹੀਂ ਆਉਣੀ। ਇਸ ਕਰਕੇ ਕਿਸਾਨ ਵੀਰੋ, ਇਸ ਚੀਜ਼ ਦਾ ਧਿਆਨ ਰੱਖਿਓ ਕਿ ਝੋਨਾ ਡੂੰਘਾ ਨਾ ਲੱਗੇ। ਝੋਨੇ ਦੀ ਡੂੰਘਾਈ ਜਿਹੜੀ ਹੈਗੀ ਲਗਭਗ ਇੱਕ ਇੰਚ ਦੇ ਨੇੜੇ, ਆਪਾਂ ਪੌਣੇ ਤੋਂ ਸਵਾ ਇੰਚ ਲੈ ਕੇ ਚੱਲਦੇ ਹਾਂ, ਇੱਕ ਇੰਚ ਦੇ ਲਗਭਗ ਝੋਨਾ ਡੂੰਘਾ ਲਾਓ ਤਾਂ ਤੁਹਾਨੂੰ ਝੋਨਾ ਫੋਟ ਵੀ ਜ਼ਿਆਦਾ ਕਰੇਗਾ, ਝੋਨਾ ਨਾਲ ਦੀ ਨਾਲ ਚੱਲ ਵੀ ਪਵੇਗਾ ਅਤੇ ਤੁਹਾਡਾ ਖਰਚਾ ਵੀ ਘੱਟ ਹੋਏਗਾ ਅਤੇ ਝਾੜ ਵੀ ਵੱਧ ਆਏਗਾ। ਨਹੀਂ ਤਾਂ ਫਿਰ ਦੇਖ ਲਓ ਕਿ ਪੰਦਰਾਂ ਦਿਨ ਆਹ ਝੋਨਾ ਖੜ੍ਹਾ ਹੀ ਹੈ ਤੁਹਾਡੇ ਸਾਹਮਣੇ। ਉਮੀਦ ਕਰਦਾ ਹਾਂ ਕਿ ਮੇਰਾ ਮੈਸੇਜ ਤੁਸੀਂ ਸਮਝ ਗਏ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।